ਹਾਂਜੀ ਦੋਸਤੋ, ਇਹ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਅੱਜ ਡੇਰਾ ਬਾਬਾ ਸਿੱਧ ਤਿਲਕ ਰਾਉ ਜੀ ਗੋਨੇਆਣਾ ਮੰਡੀ ਬਲਾਰ ਬਿੱਜੂਕੇ ਵਿਖੇ ਆਏ ਆ, ਜਿੱਥੇ ਕਿ ਮੰਨ ਲਾ ਸਿੱਧੂ ਗੋਤ ਦੀ ਦੁੱਧ ਵੀ ਚੜ੍ਹਦਾ ਦਸਵੀਂ ਨੂੰ ਤੇ ਨਵੇਂ ਵਿਆਹੇ ਜੋੜਿਆਂ ਦੇ ਮਿੱਟੀ ਨਿਕਲਦੀ ਹੈ ਤੇ ਮੱਥਾ ਟੇਕਿਆ ਜਾਂਦਾ ਹੈਗਾ। ਦੋਸਤੋ, ਇੱਕ ਗੱਲ ਤੁਹਾਨੂੰ ਜ਼ਰੂਰ ਦਿਖਾਉਣੀ ਚਾਹੁੰਦਾ ਤੇ ਦੱਸਣੀ ਚਾਹੁੰਦਾ ਹੈਗਾ ਕਿ ਆਹ ਸਾਈਡ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਰੂਪ ਇੱਥੇ ਬਿਰਾਜਮਾਨ ਨੇ। ਹਰ ਰੋਜ਼ ਦੀ ਤਰ੍ਹਾਂ ਮੰਨ ਲਓ ਵੀ ਨਿਤਨੇਮ ਹੁੰਦਾ ਤੇ ਪਾਠ ਪੜ੍ਹਿਆ ਜਾਂਦਾ ਤੇ ਦਸਵੀਂ ਦੇ ਭੋਗ ਪਾਏ ਜਾਂਦੇ ਨੇ, ਮਨਾਏ ਜਾਂਦੇ ਹਨ। ਤੇ ਆਹ ਦੋਸਤੋ, ਨਾਲ ਹੀ ਬਾਬਾ ਸ਼੍ਰੀ ਚੰਦ ਜੀ ਦੀ ਸਮਾਧ ਹੈ, ਜੋ ਸੰਗਤਾਂ ਮੱਥਾ ਟੇਕ ਕੇ ਆਉਂਦੀਆਂ ਜਾਂਦੀਆਂ ਗੀਆਂ। ਉਹ ਸਾਹਮਣੇ ਦੋਸਤੋ ਬਾਬਾ ਜੀ ਦਾ ਧੂਣਾ ਲੱਗਿਆ ਹੋਇਆ ਹੈਗਾ। ਸਾਧੂ ਸੰਤ ਜੀ ਆਪਦੇ ਉਸ ਕੁਟੀਆ 'ਚ ਰਹਿੰਦੇ ਆ, ਭਜਨ ਬੰਦਗੀ ਕਰਦੇ ਆ। ਆਹ ਦੋਸਤੋ ਬਾਬਾ ਡੇਰੇ ਵਾਲਿਆਂ ਦਾ ਲੰਗਰ ਆ, ਜਿੱਥੇ ਤਿਆਰ ਕਰਦੇ ਆ ਤੇ ਆਪਣੇ ਰਹਿਣ ਆਰਾਮ ਕਰਨ ਵਾਸਤੇ ਜਗ੍ਹਾ ਬਣੀ ਹੋਈ ਹੈ। ਤੇ ਇੱਧਰ ਦੋਸਤੋ ਧੰਨ ਧੰਨ ਗੁਰੂ ਬਾਬਾ ਨਾਨਕ ਜੀ ਦਾ ਲੰਗਰ ਹੈ, ਜੋ 24 ਘੰਟੇ ਚੱਲਦਾ ਰਹਿੰਦਾ ਸੰਗਤਾਂ ਦੇ ਸਹਿਯੋਗ ਨਾਲ। ਦੋਸਤੋ, ਤੁਹਾਨੂੰ ਵੀਡੀਓ ਤਾਂ ਸਾਰਾ ਦਿਖਾਉਣੇ ਸੀਗੀਆਂ, ਉਹ ਸਮਾਧਾਂ ਹੈਗੀਆਂ ਤੇ ਫਿਰ ਵੀਡੀਓ ਥੋੜ੍ਹੀ ਜ਼ਿਆਦਾ ਲੰਮੀ ਹੋ ਜਾਂਦੀ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਦੋਸਤੋ ਕਿ ਉਹ ਪਿਛਲੇ ਜਿਹੇ ਸਮੇਂ ਦੇ ਵਿੱਚ ਮੰਨ ਲਾ ਵੀ ਕਹਿੰਦੇ ਸੀ ਕਿ ਡੇਰਿਆਂ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਚੁਕਾ ਦਿੱਤੇ ਗਏ ਸੀਗੇ। ਦੋਸਤੋ, ਇੱਥੇ ਇਹ ਪਰਮਾਤਮਾ ਦੀ ਅਪਾਰ ਕਿਰਪਾ ਕਿ ਗੁਰੂਆਂ ਜੀਆਂ ਦਾ ਵੀ ਬਹੁਤ ਸਨਮਾਨ ਸ਼ਰਧਾ ਨਾਲ ਬਹੁਤ ਵਧੀਆ ਇਮਾਰਤ ਬਣਾਈ ਗਈ ਹੈਗੀ ਕਿ ਜੋ ਸੰਤ ਜੀ ਆ ਇੱਥੇ ਉਹ ਆਪਦਾ ਅਲੱਗ ਤੁਹਾਨੂੰ ਦੱਸਿਆ ਸੀ ਵੀ ਉਹ ਕੁਟੀਆ 'ਚ ਹੁੰਦੇ ਆ। ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗ੍ਰੰਥੀ ਸਾਹਿਬ ਹਰ ਰੋਜ਼ ਤਰ੍ਹਾਂ ਜਿਵੇਂ ਆਪਣਾ ਗੁਰੂ ਘਰ ਹੁੰਦਾ ਹੈਗਾ, ਉਸੇ ਤਰ੍ਹਾਂ ਨਿਤਨੇਮ ਕਰਦੇ ਆ, ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੈ। ਦੋਸਤੋ, ਸੰਗਤਾਂ ਇੰਨੇ ਹੀ ਸ਼ਰਧਾ ਭਾਵਨਾ ਨਾਲ ਦੋਨੇ ਥਾਵਾਂ 'ਤੇ ਨਤਮਸਤਕ ਹੁੰਦੇ ਆ ਤੇ ਆਪੋ ਆਪਦੀਆਂ ਮਨੋਕਾਮਨਾ ਪੂਰੀਆਂ ਹੋਣ ਦੀਆਂ ਸੁੱਖਾਂ ਲਾਹ ਕੇ ਜਾਂਦੇ ਆ। ਆਹ ਦੋਸਤੋ, ਇਹ ਤੁਹਾਨੂੰ ਦੱਸਿਆ ਸੀਗਾ ਬਾਬਾ ਸ਼੍ਰੀ ਚੰਦ ਜੀ ਦੀ ਸਮਾਧ।
ਕਰੋ ਦਰਸ਼ਨ ਬਾਬਾ ਸ਼੍ਰੀ ਚੰਦ ਭਗਵਾਨ ਮਹਾਰਾਜ ਜੀ ਦੇ ਤੇ ਦਸਵੇਂ ਪਾਤਸ਼ਾਹ ਜੀ ਦੀ ਫੋਟੋਆਂ ਪਈਆਂ ਜੀ। ਹਾਂਜੀ ਦੋਸਤੋ, ਇੰਨਾ ਵੀਡੀਓ ਬਣਾਉਂਦੇ ਹੋਏ ਤੁਹਾਨੂੰ ਸਾਰਿਆਂ ਨੂੰ ਬਾਬਾ ਜੀ ਅੱਗੇ ਬੇਨਤੀ ਕਰਦੇ ਹਾਂ ਕਿ ਵੀਡੀਓ ਦੇਖਣ ਵਾਲੇ ਸਾਰਿਆਂ ਦੀਆਂ ਮਨੋਕਾਮਨਾ ਬਾਬਾ ਜੀ ਪੂਰੀਆਂ ਕਰੇ, ਚੜ੍ਹਦੀ ਕਲਾ 'ਚ ਰਹੋ। ਤੇ ਜੇ ਦੋਸਤੋ ਤੁਹਾਨੂੰ ਵੀਡੀਓ ਵਧੀਆ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ। ਹੁਣ ਤਾਂ ਕਿ ਦਿਨ ਦੇ 1 ਵੱਜ ਚੁੱਕਿਆ ਹੈਗਾ ਤੇ ਸੰਗਤ ਫਿਰ ਵੀ ਬਹੁਤ ਆਈ ਜਾਂਦੀ ਹੈ। ਤੇ ਜੇ ਸਵੇਰੇ ਆਪਾਂ ਦਸਵੀਂ ਦੇ ਭੋਗ ਦੇ ਵੇਲੇ ਇਕੱਠੇ ਹੋਣਾ ਹੋਵੇ ਤਾਂ ਇੱਥੇ ਦੋਸਤੋ ਬਹੁਤ ਜ਼ਿਆਦਾ ਸੰਗਤ ਆ ਜਾਂਦੀ ਹੈ। ਆਹ ਦਰਬਾਰ ਸਾਹਿਬ ਆ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।